ਕਿਸੇ ਲੀਡਰ ਦਾ ਬੱਚਾ ਬੇਰੁਕਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਬੇਟਿੰਗ ਲਿਸਟ ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈਟ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲਾਂ ਕੱਢ ਲੈਣਗੇ ਹੋਰ ਕੀ ਕਰਨ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੀ ਵੈਸੇ ਵੀ ਤਾਂ ਜਲਾਲਤ ਹੀ ਚੱਲਦੇ ਆ ਇਹ ਕੱਢ ਲੈਣਗੇ ਗਾਲਾਂ ਤਾਂ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕੱਢਦੇ ਨੇ ਨਾ ਅਸਲ ਤੋਂ ਗਾਲਾਂ ਨਹੀਂ ਦਿੰਦੇ ਇਹ ਕਿੱਥੋਂ ਆ ਗਿਆ ਉਹ ਗਲਤ ਗੱਲ ਲੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਹ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੀ ਨੋ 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 ਕੋਈ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਬਹੁਤ ਵੱਡੇ ਹੁੰਦੇ ਬੈਠੇ ਉਹ ਬੰਦੇ ਉਹਦੇ ਦੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਦੱਸੋ ਜਿ ਮੂਰੇ 92 ਚ ਮੂਰੇ ਕਹਿੰਦੇ ਸਨ ਜਦੋਂ ਜਵਾਬ ਦਿੰਨੇ ਆ ਮੂਰ ਅੱਗੋਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕਟਾਂ ਸਮਗਲਿੰਗ ਕਰਦੇ ਸੀ ਸਾਡੀ ਮਾਮਾ ਆਟੇ ਦੇ ਬਿਸਕਟ ਬਣਾਉਂਦੇ ਹੁੰਦੇ ਆ ਤੁਹਾੜੀ ਵੇ ਆਈਨਾ ਫਰਕ ਰਹਿ ਗਿਆ ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਇਹਨਾਂ ਛੇ ਵਾਲੇ ਸਾਨੂੰ ਵੀ ਪਤਾ ਲੱਗ ਗਿਆ ਵੀ ਜਿਹੜੇ ਕਿਹੜੇ ਛੇੜਾਂ 'ਚ ਵੇਚੀਦੇ ਹੁੰਦੇ ਆ ਹੁਣ ਕਹਿੰਦੇ ਨਾ ਆਉਣਾ ਤਾਂ ਜੇਲ੍ਹਾਂ ਚ ਭੇਜ ਰਿਆ ਹੱਤ ਬੰਦ ਕਰ ਰਿਆ ਲੋਕਤੰਤਰ ਦੀ ਹੱਤਿਆ ਲੱਗਦਾ ਸੋ ਜੇ ਇਹਨਾਂ ਨੂੰ ਫੜ ਲਈ ਲੋਕਤੰਤਰ ਦੀ ਹੱਤਿਆ ਤੇ ਸਾਡੇ ਘਰੇ ਪੁਲਿਸ ਆ ਜੀ ਉਹ ਰੇਡ ਹੈ ਉਹ ਜਾਪ ਹੈ ਕਿਸੇ ਲੀਡਰ ਦਾ ਬੱਚਾ ਬੇਜ਼ੁਕਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਬੇਟਿੰਗ ਲਿਸਟ ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜ੍ਹੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤ ਹੀ ਚਲਦੇ ਆ ਇਹ ਕੱਢ ਲੈਣਗੇ ਗਾਲਾਂ ਤਾਂ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕਰਦੇ ਨੇ ਨਾ ਸਤੋਤ ਗਾਲਾਂ ਨਹੀਂ ਦਿੰਦੇ ਇਹ ਕਿੱਥੋਂ ਆ ਗਿਆ ਇਹ ਗਲਤ ਗੱਲ ਹੈ ਤਾਂ ਮੈਨੂੰ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਐ ਅੱਛਾ ਤੁਹਾਨੂੰ ਹੁਣ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗੀ ਕਿਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ ਇਸ ਗੱਲ ਤੇ ਵੀ ਇਤਰਾਜ਼ ਕਰਦੇ ਐ ਲੋਕ ਕਹਿੰਦੇ ਹੁਣ ਕਲਰਕਾਂ ਨੂੰ ਜੋ ਜੋ ਮੈਡੀਕਲ ਅਸਤਾਨ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦੇ ਹੁੰਦਾ ਹੁੰਦਾ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝਦੀ ਕੱਕ ਨਹੀਂ ਐ ਇੱਥੇ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮਗਾ ਮਗਾ ਜਾਉਂਗਾ ਜਾ ਕਰ ਲੋ ਕੀ ਕਰਨਾ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤੋ ਹਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਬਹੁਤ ਵੱਡੇ ਉਹਦੇ ਦੇ ਬੈਠੇ ਉਹ ਵੱਡੇ ਉਹਦੇ ਦੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ ਜਵਾਬੀ ਤਾਂ ਦੇਣਾ ਚਾਹੀਦਾ ਨਾ ਮੁਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ ਅਟ ਜਾ ਫਿਰ ਕਹਿੰਦੇ ਯਾਰ ਤਾ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਤੁਹੇ ਇਹ ਆਮ ਜਨਤਾ ਨੂੰ ਕੱਖਰੀ ਸਮਝਦੇ ਸਾਡੇ ਐਮਐਲਏ ਨੂੰ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਅੱਗੇ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕਟਾਂ ਨਹੀਂ ਸਮਗਲਿੰਗ ਕਰਦੇ ਸੀ ਸਾਡੀਆਂ ਮਾਮਾ ਆਟੇ ਦੇ ਬਿਸਕਟ ਬਣਾਉਂਦੇ ਸੀ ਦੀਵਾਲੀ ਵੇਲੇ ਆਇਨਾ ਕੱਖਰ ਰਹਿ ਗਿਆ ਫਿਰ ਬੋਲਦੇ ਨਹੀਂ ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਹੈ ਹਟਣਗੇ अदर वाइज ਨਹੀਂ ਹਟਗੇ अदर वाइज ਤਾਂ ਨਾ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨੇ ਬਸ ਕਿਸਮਤ ਤੇ ਛੱਡਿਆ ਹੋਇਆ ਹੈ ਕਿ ਮਰੋ ਖਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ ਫਿਰ ਹੁਣ ਸਕੂਲ ਅਪਡੇਟ ਕਰ ਰਹੇ ਆ ਸਕੂਲ ਆਫ ਐਮਿਨੈਂਸ ਬਣ ਰਹੇ ਨੇ ਐਸ ਵਾਰ ਸਾਡੇ ਬੱਚੇ ਸੰਕਰਣ ਗਿਣਤੀ ਸਰਕਾਰੀ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਪਿੰਡਾਂ ਦੇ ਬੱਚੇ ਬੱਚੀਆਂ JEE main JEE advance NEET ਫੌਜ ਦੇ ਤੇ ਵੱਡੇ ਵੱਡੇ ਜਿਹੜੇ ਇਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਤਾਂ ਇੱਕ ਬੱਚੀ ਆਈ ਉਹਨੇ JEE advance ਕਲੀਅਰ ਕੀਤਾ ਢਿਰਵੇ ਤੋਂ ਹੈ ਮੇਰੇ ਖਿਆਲ ਸਤੂਰ ਬੰਜਾਰਾ ਦਾ ਪਿੰਡ ਹੈ ਢਿਰਵੇ ਦੀ ਨੇੜੇ ਉਹਨੇ ਉਹਨੇ ਬੋਲ ਕੇ ਦੱਸਿਆ ਇੱਥੇ ਆਈ ਸੀ ਕਿ ਮੈਨੂੰ ਪਲੱਸ 2 ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇ ਇ ਕੀ ਹੁੰਦਾ ਹੈ ਫਿਰ ਮੈਨੂੰ ਜਦੋਂ ਪਤਾ ਲੱਗਿਆ ਨਾ ਪੜਨ ਲੱਗੀ ਸਕੂਲ ਆਫ ਐਮਿਨੈਂਸ ਜੀ ਤੇ ਮੈਂ ਟੌਪ ਕਰ ਗਈ ਉਹ ਤੇ ਕਲੀਅਰ ਕਰ ਲਿਆ ਉਹਨੇ ਮੌਕਾ ਤਾਂ ਦਿਓ ਨਾ ਜਾ ਤਾਂ ਹੋ ਵੀ ਨਾ ਸਾਡੇ ਚ ਟੈਲੈਂਟ ਦੀ ਕਮੀ ਹੈ ਮੌਕੇ ਹੀ ਨਹੀਂ ਦਿੰਦੇ ਸਾਨੂੰ ਮੈਂ ਅੱਜ ਇਹ ਮੀਡੀਆ ਖੜਾ ਸਾਰਾ ਮੈਂ ਕਹਿਣਾ ਇਹਨਾਂ ਦੇ ਜਵਾਕਾਂ ਚ ਕੋਈ ਟੈਲੈਂਟ ਨਹੀਂ ਹੈਗਾ ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟਾਂ ਸੀ ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰਾਂ ਸੀ ਇਹ ਆਪਣੇ ਬੁੱਗ ਜਿਹਾ ਲਿਆ ਕੇ ਵੀ ਆ ਬਣਾਉਂਦੇ ਨੇ ਸਾਡੇ ਉੱਤੇ ਧਰ ਦਿੰਦੇ ਨੇ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਆਵੇ ਨਾ ਕੋ ਡਿਸੀਜਨ ਮੇਕਿੰਗ ਆ ਜਮ ਦੇ ਚ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਉਹ ਕਦੇ ਉਹਨਾਂ ਨੇ ਗਰੀਬੀਆਂ ਦਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਂ ਵਾਲੇ ਤੁਹਾਡੇ ਵਾਰਸ ਇਹ ਹੋਣੇ ਸਾਡੇ ਬੱਚਿਆਂ ਤਾਂ ਤੁਸੀਂ ਲਿਆ ਕੇ ਦੇਖੋ ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾ ਹੋਰ ਕੋਈ ਚੜਾਈ ਨਹੀਂ ਸਕਦਾ ਇਹ ਪਹਿਲਾਂ ਮੈਨੂੰ ਕਹਿੰਦੇ ਰੇ ਗਣ ਸਰਕਾਰ ਇਹਨੂੰ ਤਾਂ ਇੱਕ ਸਾਲ ਨਹੀਂ ਚੱਲਣੀ ਜੋ ਸਾਲ ਚੱਲੇਗੀ ਕਹਿੰਦੇ 2 ਸਾਲ ਤਾਂ ਪੂਰੇ ਕਰ ਦੇਣੀ ਹੈ ਜੋ 2 ਸਾਲ ਚੱਲ ਗਈ ਤੀਜਾ ਸਾਲ ਨਹੀਂ ਛੱਡਦੇ ਤੀਜਾ ਵੀ ਹੋ ਗਿਆ ਸਾਢੇ 3 ਸਾਲ ਤੱਕ ਪੜਾਕਾ ਪੈ ਜਾਊਗਾ ਸਾਢੇ 3 ਵੀ ਹੋ ਗਏ ਹੁਣ ਕਹਿੰਦੇ 27 'ਚ ਨਹੀਂ ਆਉਂਦੇ ਇਹ ਲੈ ਹੁਣ ਗਾਹਾਂ-ਗਾਹ ਜਾਈ ਜਾਂਦੇ ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦੇਵੋਗੇ ਕੋਈ ਹੁਣ ਅਸੀਂ ਵੀ ਤਜਰਬੇਕਾਰ ਹੋ ਗਏ ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨੇ ਨਸ਼ੇ ਵਾਲੇ ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੀੜਾਂ 'ਚ ਭੇਜੀਦੇ ਹੁੰਦੇ ਆ ਇਹ ਤੇ ਹੁਣ ਕਹਿੰਦੇ ਨਾ ਆ ਨਾ ਇਹ ਤਾਂ ਜੀੜਾਂ 'ਚ ਭੇਜ ਰਿਹਾ ਗਲਤ ਗੱਲ ਕਰ ਰਿਹਾ ਲੋਕਤੰਤਰ ਦੀ ਹੱਤਿਆ ਲਾ ਦੱਸੋ ਜੇ ਇਹਨਾਂ ਨੂੰ ਫੜ ਲਈ ਲੋਕਤੰਤਰ ਦੀ ਹੱਤਿਆ ਹੈ ਜੇ ਸਾਡੇ ਘਰੇ ਪੁਲਿਸ ਆ ਜੀ ਉਹ ਰੇਡ ਹੈ ਉਹ ਛਾਪ ਹੈ ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ ਪਬਲਿਕ ਬਣ ਕੇ ਜਾਂਦਾ ਸੀ ਮੈਂ ਜੋ ਗੁੱਸਾ ਤੁਹਾਡੇ ਦਿਲ ਚਾ ਸਿਸਟਮ ਪ੍ਰਤੀ ਉਸੇ ਮੇਰੇ ਕੋਲ ਕਲੀਅਰ ਕਰਾਂਗੇ ਹੌਲੀ ਹੌਲੀ ਇਹੇ ਨਿਕਲੂਗਾ ਔਰ ਇਹ ਐਸੀ ਤਰ੍ਹਾਂ ਹੋਊਗਾ ਆਪਾਂ ਆਪਣਾ ਕੰਮ ਕਰਦੇ ਜਾਓ ਉਹਨਾਂ ਨੂੰ ਕਰੀ ਜਾਂਦੇ ਜੋ ਕਰਨਾ ਜੋ ਆਪਣੇ ਹੁਣ ਰੱਖੇ ਹੋਏ ਨੇ ਸਾਰਾ ਸੋਸ਼ਲ ਮੀਡੀਆ ਤੇ ਜੋ ਲੋਕ ਦੇ ਗਾਣਾ ਕੱਢਣ ਤੜਕੇ ਕੋਈ ਉਹਦਾ ਕੋਈ ਕੋਈ ਤੱਥ ਨਹੀਂ ਹੈਗਾ ਕੋਈ بس ਸਿੱਧੂ ਜੀ ਜਗਦੋ ਪਰੋਸਜੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਐ ਹੋ ਗਿਆ ਚਲੋ ਜੀ ਉਹ ਨਹੀਂ ਮੈਨੂੰ ਮਿਲਿਆ ਇੱਕ ਨਹੀਂ ਮਿਲਿਆ ਮੈਂ ਪੂਰੀ ਪੂਰੀ ਦੁਨੀਆ ਨੂੰ ਮਿਲਦਾ ਇੱਕ ਇੱਕ ਦੇ ਸੂਤਰ ਰਹਿੰਦੇ ਕਿੱਥੇ ਇਹਨਾਂ ਦੇ ਮੈਂ ਤਾਂ ਮਿਲਿਆ ਨਹੀਂ 20 ਸਾਲ ਜੀ ਮੈਂ ਸੂਤਰਾਂ ਜੀ ਆਪ ਹੀ ਲਿਖ ਦੇਣਾ ਕੁਝ ਵੀ ਲਿਖ ਦਿੰਦੇ ਨੇ ਹੱਦ ਆ ਯਾਰ ਸੋ ਇਸ ਕਰਕੇ ਆਪਾਂ ਨੂੰ ਫਾਈਟ ਕਰਨਾ ਪੈਣਾ ਇਹ ਐ ਜੇ ਹੁਣ ਤੁਸੀਂ ਨਾ ਕਿਤੇ ਵਿਸਲੇ ਹੋ ਜਾਓ ਕਿ ਜੋ ਨੌਕਰੀ ਮਿਲ ਗਈ ਚਲੋ ਬਸ ਠੀਕ ਹੈ ਆਪਾਂ ਸਿਸਟਮ ਜਿਵੇਂ माजी ਚੱਲੀ ਜਾਵੇ ਆਪਾਂ ਨੂੰ ਤਾਂ ਮਿਲ ਗਈ ਤੁਹਾਨੂੰ ਤੁਸ ਆਉਣ ਵਾਲੀਆਂ ਜਿਹੜੇ ਅਪਕਮਿੰਗ ਜਨਰੇਸ਼ਨ ਐ ਉਹਨਾਂ ਨੂੰ ਵੀ ਗਾਈਡ ਕਰਨਾ ਪੈਣਾ ਵੀ ਕਿਹੜੇ ਪੇਪਰ ਦੇਣੇ ਨੇ ਕਿਵੇਂ ਹੁਣ ਤੁਹਾਡੇ ਕੋਲੇ ਆਉਣਗੇ ਤੁਸੀਂ ਜੌਬ ਮਿਲ ਗਈ ਤਾਂ ਗਵਾਂਢੀ ਵੀ ਆਉਣਗੇ ਤੁਹਾਡੇ ਕੋਲੇ ਵੀ ਕਿਹੜਾ ਪੇਪਰ ਦਿੱਤਾ ਸੀਗਾ ਜੀ ਕਿਹੜੀ ਪੜਾਈ ਪੜੀ ਸੀ ਅਸੀਂ ਵੀ ਪੜਾਉਣੀ ਆਪਣੇ ਮੁੰਡੇ ਨੂੰ ਆਪਣੀ ਕੁੜੀ ਨੂੰ ਦੱਸ ਦਿਓ ਵਿਆਹ ਹੁੰਦਾ ਇਹਨਾਂ ਨੇ ਸਾਨੂੰ ਇੰਨਾ ਡਰਾਇਆ ਹੋਇਆ ਵੀ ਦੱਸਣਾ ਕਿਸੇ ਹੋਰ ਨੂੰ ਕਿਤੇ ਜ਼ਿਆਦਾ ਰਸਨਾ ਹੋ ਜੇ ਮਿਲ ਵੀਜ਼ਾ ਮਿਲ ਜੇ ਨਾ ਜੇ ਦੱਸ ਦੇ ਨਹੀਂ ਹੈਗੇ ਪੰਗਵੰਦੀਆਂ ਨੂੰ ਵਿਕਤ ਹੈ ਮੈਨਾਂ ਯਾਰ ਕੋਈ ਪਾਣੀ ਨਾ ਮਾਰ ਦੇ ਜਾ ਕੋਈ ਐ ਨਾ ਹੋ ਜੇ ਜਦੋਂ ਚੱਲੇ ਗਏ ਉਹਦੀ ਉਦੋਂ ਦੇਖਾਂਗੇ ਜੋ ਉਦੋਂ ਉਹਦੀ ਪਤਾ ਲੱਗਦਾ ਜਦੋਂ ਉਧਰੋਂ ਕੱਢ ਦਿੰਦੇ ਬੱਚਾ ਚੱਲੇ ਗਿਆ ਸੀ ਉਹ ਹੀ ਕਹਿੰਦੇ ਨਪੂਆ ਗੋਲੀ ਜਾ ਕੇ ਫੜਨ ਲੱਗ ਗਿਆ ਇਸ ਕਰਕੇ ਆਪ ਦੀ ਧਰਤੀ ਨੂੰ ਆਪਾਂ ਮਾਨ ਸਤਕਾਰ ਦੇਈਏ ਆਪਣੀ ਧਰਤੀ ਦੀ ਇੱਜ਼ਤ ਕਰੀਏ ਇਹ ਗੁਰੂਆਂ ਦੀ ਧਰਤੀ ਹੈ ਵਰਦਾਨ ਪ੍ਰਾਪਤ ਧਰਤੀ ਹੈ ਫਰਟਾਈਲ ਧਰਤੀ ਹੈ ਟੈਲੈਂਟਡ ਟੈਲੈਂਟਡ ਲੋਕਾਂ ਦੀ ਧਰਤੀ ਹੈ ਸਭ ਤੋਂ ਵਧੀਆ ਡਾਕਟਰ ਸਭ ਤੋਂ ਵਧੀਆ ਇੰਜੀਨੀਅਰ ਸਭ ਤੋਂ ਵਧੀਆ ਜਿੰਨੇ ਵੀ ਮੈਥ ਵਾਲੇ ਸਾਇੰਸ ਵਾਲੇ ਇਕਨੋਮਿਕਸ ਵਾਲੇ ਇਸ ਧਰਤੀ ਦੇ ਜੰਮੇ ਹੋਏ ਨੇ ਅੱਜ ਮਾਸਟਰ卡ਡ ਦਾ ਜਿਹੜਾ ਸੀਓ ਹੈ ਉਹ ਪੰਜਾਬੀ ਹੈ ਸਾਡੇ ਇਕਨੋਮਿਸਟ ਜਿੰਨੇ ਆਰਥਿਕ ਅਰਥਸ਼ਾਸਤਰੀ ਨੇ ਪੰਜਾਬੀ ਨੇ ਇਹ ਤਾਂ ਕੋਈ ਕਿਤੋਂ ਪੜਿਆ ਜਿਨਿਵਰਸਿਟੀ ਤੋਂ ਕੋਈ ਕਿਤੋਂ ਪੜਿਆ ਇੰਜੀਨੀਅਰ ਸਾਡੇ ਜਿਹੜੇ ਵੱਡੇ ਵੱਡੇ ਜਹਾਜ਼ ਬੋਇੰਗ ਵਰਗੀਆਂ ਕੰਪਨੀ ਸਾਡੇ ਇੰਜੀਨੀਅਰ ਨੇ ਮੈਥ ਵਾਲੇ ਪਾਸੇ ਸਾਡਾ ਕੋਈ ਜਵਾਬ ਹੀ ਹੈ ਨਹੀਂ ਸੋ ਸਾਡੇ ਕੋਲੇ ਕੋਈ ਟੈਲੈਂਟ ਦੀ ਕਮੀ ਨਹੀਂ ਹੈਗੀ ਕਮੀ ਹੈਗੀ ਸਿਸਟਮ ਦੀ ਬਸ ਉਹ ਜੇ ਉਹ ਜੇ ਥੋੜੀ ਠੀਕ ਹੁਣ ਤੁਹਾਡੇ ਵਾਲਾ ਬੈਚ ਲੰਘ ਗਿਆ ਅੱਗੇ ਵਾਲਾ ਆਜੂਗਾ ਨਹੀਂ ਤੁਹਾਡੇ ਵਾਲਾ ਬੈਚ ਖੜਾ ਪਿੱਛੇ ਉਹ ਖੜੇ ਨੇ ਉਦੋਂ ਪਿੱਛੇ ਹੋਰ ਖੜੇ ਨੇ ਸਾਰਾ ਜਾਮ ਲੱਗਿਆ ਪਿਆ ਤੁਸੀਂ ਹੈਰਾਨ ਹੋ ਜਾਓਗੇ ਪੁਲਿਸ ਦੀਆਂ ਜਿਹੜੀਆਂ ਪ੍ਰੋਮੋਸ਼ਨਸ 8-8 ਸਾਲ ਦੀਆਂ 10-10 ਸਾਲ ਦੀਆਂ ਰੁਕੀਆਂ ਪਈਆਂ ਸਿਰਫ ਮੁੱਖ ਮੰਤਰੀ ਦੇ ਫਾਈਲ ਤੇ ਸਾਈਨ ਕਰਨ ਪਈਆਂ ਵੀ ਉਹਨੇ ਉਸ ਬੈਚ ਨੂੰ ਤੁਸੀਂ ਕੱਢ ਦੋ ਤਾਂ ਅਗਲੇ ਵਾਲਾ ਆਜੂਗਾ ਉਦੋਂ ਗਹਾਂ ਵਾਲਾ ਆਜੂਗਾ ਖੜਾ ਪਾਣੀ ਖਰਾਬ ਹੋ ਜਾਂਦਾ ਨਾ ਪਾਣੀ ਚੱਲਦਾ ਰਹਿਣਾ ਚਾਹੀਦਾ ਸਵਿਚ ਕਰਕੇ ਤੁਹਾਨੂੰ ਮੁਬਾਰਕਾਂ ਵੀ ਨੇ ਇਸ ਗੱਲ ਦੀਆਂ